ਅਨਮੋਲ, ਹੁਣ ਮੈਨੂੰ ਜਾ ਲੈਣ ਦੇ, ਕਿਤੇ ਦੀਦੀ ਆ ਗਈ ਨਾ, ਐਵੇਂ ਗੱਲਾਂ ਬਣਨਗੀਆਂ।
ਉਹ ਕਿਤੇ ਨਹੀਂ ਭਾਬੀ ਆਉਂਦੀ। ਓਏ ਹਲੇ ਗਰਮੀ ਦੀ ਅੱਗ ਤਾਂ ਬੁਝਾ ਦੇ, ਠੰਡ ਤਾਂ ਪਾ ਦੇ ਮੇਰੇ ਅੰਦਰ।
ਅਨਮੋਲ, ਤੂੰ ਇੱਦਾਂ ਦੀ ਗੱਲਾਂ ਨਾ ਘੱਟ ਹੀ ਕਰਿਆ ਕਰ, ਮੈਨੂੰ ਸ਼ਰਮ ਆਉਂਦੀ ਹੈ।
ਓਏ ਅੱਛਾ, ਓਏ ਇਹਦੇ 'ਚ ਸ਼ਰਮ ਵਾਲੀ ਕਿਹੜੀ ਗੱਲ ਹੈ ਯਾਰ? ਅੱਜ ਜਿਸਮ ਆ ਨਾ ਜਿਹੜਾ, ਰੱਬ ਨੇ ਇਸੇ ਖਾਤਰ ਹੀ ਬਣਾਇਆ ਹੁੰਦਾ ਹੈ।
ਪਰ ਅਨਮੋਲ, ਇਹ ਸਭ ਤਾਂ ਵਿਆਹ ਤੋਂ ਬਾਅਦ ਹੁੰਦਾ ਹੈ, ਪਹਿਲਾਂ ਤਾਂ ਨਹੀਂ ਨਾ।
ਉਹ ਪਰ ਮੈਂ ਤਾਂ ਪਹਿਲਾਂ ਕਰਨਾ ਹੈ। ਜਿਹੜਾ ਸਵਾਦ ਪਹਿਲਾਂ ਕਰਨ ਚ ਆਉਂਦਾ ਨਾ, ਉਹ ਵਿਆਹ ਤੋਂ ਬਾਅਦ ਨਹੀਂ ਆਉਂਦਾ ਯਾਰ, ਪਤਾ ਨਹੀਂ ਕੀ ਗੱਲ ਹੈ।
ਪਰ ਅਨਮੋਲ, ਇਹ ਸਭ ਕਰਕੇ ਨਾ ਹਰੇਕ ਮੁੰਡਾ ਮੁੱਕਰ ਜਾਂਦਾ ਹੈ ਤੇ ਵਿਆਹ ਦੀ ਹਾਮੀ ਵੀ ਨਹੀਂ ਭਰਦਾ।
ਸਾਲੀ ਆਹ ਗੱਲ ਕਰਕੇ ਨਾ ਸਾਰੇ ਸਵਾਦ ਦੀ ਭੈਣ ਚੋਦ ਕੇ ਰੱਖ ਦਿੰਨੀ ਆ।
ਅਨਮੋਲ, ਮੈਂ ਤਾਂ ਉਹੀ ਕਿਹਾ ਜੋ ਸੱਚ ਹੈ।
ਉਹ ਬਕਵਾਸ ਬੰਦ ਕਰ, ਸਾਲੀ ਬਣੀ ਆ ਨੰਬਰਦਾਰੀ ਦੀ। ਤੂੰ ਐਂ ਦੱਸ ਮੈਨੂੰ ਕਦੋਂ ਠੰਡਾ ਕਰਨਾ? ਮੈਥੋਂ ਹੋਰ ਕੰਟਰੋਲ ਨਹੀਂ ਹੁੰਦਾ ਯਾਰ।
ਛੱਡ ਅਨਮੋਲ, ਮੈਂ ਨਹੀਂ ਇਹ ਸਭ ਕੁਝ ਕਰਨਾ।
ਕਿਉਂ, ਇਹ ਸਭ ਕਿਉਂ ਨਹੀਂ ਕਰਨਾ? ਤੂੰ ਮੈਨੂੰ ਪਿਆਰ ਨਹੀਂ ਕਰਦੀ?
ਕਰਦੀ ਹਾਂ, ਪਰ ਅਨਮੋਲ, ਪਿਆਰ ਸਿਰਫ ਜਿਸਮਾਂ ਨਾਲ ਨਹੀਂ ਹੁੰਦਾ, ਰੂਹਾਂ ਵਾਲਾ ਹੁੰਦਾ ਹੈ।
ਓਏ ਕੋਈ ਨਾ, ਰੂਹਾਂ ਵਾਲਾ ਪਿਆਰ ਵੀ ਕਰ ਲਾਂਗੇ, ਪਹਿਲਾਂ ਜਿਸਮ ਵਾਲਾ ਪਿਆਰ ਤਾਂ ਕਰ ਲਈਏ ਤੇਰੇ ਨਾਲ।
ਅਨਮੋਲ, ਬਸ ਕਰ, ਮੇਰੇ ਤੋਂ ਨਾ ਆ ਤੇਰੀ ਜ਼ਬਰਦਸਤੀ ਨਹੀਂ ਸਹਿ ਹੁੰਦੀ।
ਉਹ ਜ਼ਬਰਦਸਤੀ, ਉਹ ਜ਼ਬਰਦਸਤੀ ਤਾਂ ਮੈਂ ਤੇਰੇ ਨਾਲ ਕੀਤੀ ਨਹੀਂ ਹਜੇ। ਜਿੱਦੇ ਜ਼ਬਰਦਸਤੀ ਕੀਤੀ ਨਾ, ਤੇਰਾ ਆਹ ਮੂੰਹ ਨਹੀਂ ਰਹਿਣਾ ਤੇ ਨਾ ਤੇਰਾ ਜਿਸਮ ਰਹਿਣਾ।
ਛੱਡ ਅਨਮੋਲ।
ਕੋਈ ਨਾ, ਹਜੇ ਤਾਂ ਮੈਂ ਢਿੱਲ ਛੱਡੀ ਹੋਈ ਆ, ਜਿੱਦੇ ਆਪਦੀ ਆਏ ਤੇ ਆ ਗਿਆ ਨਾ, ਤੇਰੇ ਸਾਰੇ ਨਟ ਬੋਲਟ ਜੇ ਢਿੱਲੇ ਕਰ ਦੂੰ।
ਆਏ ਹਾਏ, ਐਨੀ ਗਰਮੀ, ਬਾਹਰ ਤਾਂ ਜਮਾ ਹੀ ਨਹੀਂ ਨਿਕਲ ਹੁੰਦਾ।
ਹੋਰ ਭੈਣੇ, ਗਰਮੀ ਤਾਂ ਵਾਧੂ ਹੈ, ਮੇਰੇ ਤੋਂ ਆਪ ਨਹੀਂ ਨਿਕਲ ਹੁੰਦਾ।
ਤੈਨੂੰ ਵੀ ਪਤਾ ਗਰਮੀ ਦਾ, ਸਾਰਾ ਦਿਨ ਤਾਂ ਤੂੰ ਇੱਥੇ ਏਸੀ ਛੱਡੀ ਬੈਠੀ ਰਹਿੰਦੀ ਆ, ਬਾਹਰ ਨਿਕਲਦੀ ਕਿਹੜੇ ਵੇਲੇ ਆ? ਹਾਂ, ਕਹਿੰਦੀ ਆ ਕਿ ਗਰਮੀ ਆ, ਜਾਂ ਫੋਨ 'ਚ ਬੇਨ ਮਿਲੇ ਤਾਂ ਤਾਂ ਤੂੰ ਬਾਹਰ ਨਿਕਲ ਕੇ ਦੇਖੇ।
ਹੋਰ ਭੈਣੇ ਕੀ ਕਰਾਂ, ਮੇਰੇ ਕੋ ਕਿਹੜਾ ਕੋਈ ਕੰਮ ਹੈਗਾ? ਪੇਪਰ ਤਾਂ ਮੇਰੇ ਮੁੱਕ ਗਏ, ਜੇ ਪੇਪਰ ਹੁੰਦੇ ਤਾਂ ਖੋਰੇ ਪੜ੍ਹ ਹੀ ਲੈਂਦੀ।
ਸੱਚ, ਪੇਪਰਾਂ ਤੋਂ ਯਾਦ ਆਇਆ, ਤੇਰੇ ਭਾਜੀ ਕਹਿੰਦੇ ਵੀ ਆਪਾਂ ਐਸ਼ ਨੂੰ ਆਈਲਟਸ ਨਾ ਕਰਨ ਲਾ ਦਈਏ, ਤੂੰ ਦੱਸ ਕਰਨੀ ਆ?
ਹਾਂ ਭੈਣੇ, ਆਇਲਸ ਕਰ ਲੂੰਗੀ ਮੈਂ।
ਚੱਲ ਵਧੀਆ ਜੇ ਕਰ ਲੇਂਗੀ। ਵੈਸੇ ਵੀ ਨਾ ਟੋਨੀ ਵੀ ਮੈਨੂੰ ਇਹੀ ਕਹਿੰਦਾ ਸੀਗਾ ਵੀ ਅੱਜ ਕੱਲ ਤਾਂ ਸਾਰੇ ਆਈਲਟਸ ਕਰ ਰਹੇ ਨੇ। ਵੈਸੇ ਜੇ ਦੇਖਿਆ ਜਾਵੇ ਨਾ ਐਸ਼, ਜੇ ਆਪਣੇ ਮੰਮੀ ਡੈਡੀ ਅੱਜ ਹੁੰਦੇ ਤਾਂ ਸਾਰੀ ਜ਼ਿੰਮੇਵਾਰੀ ਉਹਨਾਂ ਨੇ ਚੱਕਣੀ ਸੀ।
ਪਰ ਇਹ ਜ਼ਿੰਮੇਵਾਰੀ ਅੱਜ ਮੈਨੂੰ ਚੱਕਣੀ ਪੈ ਰਹੀ ਹੈ ਤੇਰੀ।
ਦੇਖ ਲਓ ਭੈਣੇ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰ ਲਾਂਗੀ।
ਇਹਨਾਂ ਗੱਲਾਂ ਦਾ ਸਾਨੂੰ ਕੀ ਪਤਾ, ਸਾਨੂੰ ਤਾਂ ਜੋ ਸਹੀ ਲੱਗਿਆ ਉਹ ਤੈਨੂੰ ਕਹਿਤਾ। ਬਾਕੀ ਤਾਂ ਤੂੰ ਦੱਸ, ਜੇ ਤੇਰਾ ਕੋਈ ਹੋਰ ਪੜ੍ਹਾਈ ਕਰਨ ਨੂੰ ਦਿਲ ਕਰਦਾ ਤਾਂ ਆਪਾਂ ਉਹ ਕਰਵਾ ਦਿੰਦੇ ਹਾਂ। ਵੈਸੇ ਤੇਰੇ ਭਾਜੀ ਨੇ ਤਾਂ ਇਹੀ ਕਿਹਾ ਸੀਗਾ ਵੀ ਆਈਲੈਟਸ ਅੱਜ ਕੱਲ੍ਹ ਸਾਰੇ ਕਰ ਰਹੇ ਨੇਗੇ, ਤਾਂ ਪੁੱਛ ਲੈਂਦੇ ਹਾਂ। ਕਿਤੇ ਕੱਲ੍ਹ ਕਲੋਂ ਨੂੰ ਤੇਰੇ ਮਨ ਦੇ ਵਿੱਚ ਇਹ ਨਾ ਜਾਵੇ ਵੀ ਮੇਰੇ ਮਾਪਿਓ ਹੈ ਨਹੀਂ ਸੀ ਤੇ ਮੇਰੀ ਭੈਣ ਨੇ ਮੈਨੂੰ ਪਿੱਛੇ ਛੱਡਤਾ। ਹੁਣ ਤੂੰ ਦੱਸ।
ਨਹੀਂ ਨਹੀਂ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਤੁਸੀਂ ਮੇਰੇ ਲਈ ਬਹੁਤ ਕੀਤਾ ਹੈ। ਘੱਟੋ ਘੱਟ ਮੈਨੂੰ ਛੱਤ ਤਾਂ ਦਿੱਤੀ ਹੈ ਰਹਿਣ ਵਾਸਤੇ ਤੇ ਖਾਣ ਨੂੰ ਰੋਟੀ, ਮੈਨੂੰ ਤਾਂ ਇੰਨਾ ਹੀ ਬਹੁਤ ਹੈ।
ਆਹ ਗੱਲ ਅੱਜ ਤਾਂ ਕਹਿਤੀ ਐਸ਼, ਇਦੋਂ ਮੁੜ ਕੇ ਨਾ ਕਹਿ ਦੀ। ਤੂੰ ਮੇਰੀ ਛੋਟੀ ਭੈਣ ਆ, ਨਾਲੇ ਵੈਸੇ ਵੀ ਮੈਂ ਤੇਰੇ ਤੇ ਕੋਈ ਅਹਿਸਾਨ ਨਹੀਂ ਕੀਤਾ ਇੱਥੇ ਲਿਆ ਕੇ। ਸੋਚ ਸਮਝ ਕੇ ਬੋਲੀਦਾ ਹੁੰਦਾ, ਇਹ ਥੋੜੀ ਜੋ ਮਨ ਚਾਹੇ ਬਸ ਬੋਲਤਾ।
ਲੈ ਭੈਣੇ, ਤੂੰ ਤਾਂ ਗੁੱਸਾ ਹੀ ਕਰ ਗਈ। ਮੈਂ ਤਾਂ ਵੈਸੇ ਹੀ ਕਹਿੰਦੀ ਸੀਗੀ। ਜੇ ਤੈਨੂੰ ਗੁੱਸਾ ਮੇਰੀ ਗੱਲ ਦਾ ਤਾਂ ਮੈਂ ਤੈਨੂੰ ਸੌਰੀ ਕਹਿੰਦੀ ਆ।
ਚੱਲ ਚੰਗਾ ਫਿਰ, ਹੁਣ ਮੈਂ ਕਰ ਲਾਂ ਫਿਰ ਤੇਰੇ ਭਾਜੀ ਨਾਲ ਗੱਲ ਆਈਲੈਟਸ ਬਾਰੇ?
ਹਾਂ ਹਾਂ ਭੈਣੇ, ਤੂੰ ਕਹਿ ਦੇ ਉਹਨਾਂ ਨੂੰ ਕਿ ਐਸ਼ ਆਇਲਸ ਕਰ ਲੂਗੀ।
ਕਰ ਵੀ ਲਏਂਗੀ, ਨਾਲੇ ਬਾਅਦ ਵਿੱਚ ਰਿਫਿਊਜ਼ਲ ਵਗੈਰਾ ਵੀ ਆ ਜਾਂਦੀਆਂ ਨੇਗੀਆਂ, ਕਿਤੇ ਉਹ ਨਾ ਲੈ ਕੇ ਖੜ ਜਾਈਂ।
ਲੈ ਭੈਣੇ, ਤੈਨੂੰ ਮੇਰੇ ਤੇ ਭਰੋਸਾ ਨਹੀਂ ਹੈਗਾ?
ਜੇ ਮਾਣ ਆ ਤਾਂ ਹੀ ਤੇਰੇ ਨਾਲ ਗੱਲ ਕੀਤੀ ਆ ਕਮਲੀਏ, ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਗਾ ਕਿ ਤੂੰ ਤਾਂ ਮੇਰੀ ਜਾਨ ਆ। ਵੈਸੇ ਵੀ ਜੇ ਦੇਖਿਆ ਜਾਵੇ ਇਹ ਦੁਨੀਆ ਦੇ ਵਿੱਚ ਆਪਣਾ ਹੋਰ ਹੈ ਵੀ ਕੌਣ ਆ ਇੱਥੇ? ਇੱਕ ਤੇਰੇ ਭਾਜੀ ਨੇ ਜਿਹੜਾ ਆਪਣੇ ਬਾਰੇ ਇੰਨਾ ਸੋਚਦੇ ਨੇਗੇ। ਨਹੀਂ ਮਾਂ ਪਿਓ ਤੋਂ ਬਿਨਾਂ ਤਾਂ ਧੀਆਂ ਰੁਲ ਜਾਂਦੀਆਂ ਨੇਗੀਆਂ।
ਸਹੀ ਗੱਲ ਹੈ ਭੈਣੇ, ਪਰ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਐਵੇਂ ਆਪਣਾ ਮਨ ਵੀ ਉਦਾਸ ਕਰਦੀ ਐ ਤੇ ਮੇਰਾ ਵੀ।
ਫਿਰ ਹੋਰ ਕੀ ਕਰਾਂ, ਇੱਕ ਤੂੰ ਹੀ ਤਾਂ ਹੈਗੀ ਆ ਜਿਹਦੇ ਨਾਲ ਮੈਂ ਆਪਣਾ ਢਿੱਡ ਫਰੋਲ ਲੈਂਦੀ ਆ। ਤੈਨੂੰ ਪਤਾ ਐਸ਼, ਕਦੇ ਕਦੇ ਤਾਂ ਨਾ ਮੈਨੂੰ ਮਾਂ ਦੀ ਇੰਨੀ ਜ਼ਿਆਦਾ ਯਾਦ ਆਉਂਦੀ ਆ, ਜੋ ਦੇਖਦੀ ਨਾ ਕਿ ਆਪਾਂ ਹੁਣ ਇੰਨੀਆਂ ਵੱਡੀਆਂ ਹੋ ਗਈਆਂ, ਤਾਂ ਦੇਖ ਨੂੰ ਕਿੰਨਾ ਚਾਅ ਸੀਗਾ ਨਾ ਕਿ ਵਿਆਹ ਕਰਾਂਗੇ, ਮੈਂ ਲਾਡ ਲੜਾਉਂਗੀ, ਪਰ ਕਿੱਥੇ, ਸਾਰੀਆਂ ਚੀਜ਼ਾਂ ਅਧੂਰੀਆਂ ਰਹਿ ਗਈਆਂ ਆਪਣੀਆਂ ਤਾਂ।
ਚੱਲ ਭੈਣੇ, ਤੂੰ ਬਾਹਲੀ ਇਮੋਸ਼ਨਲ ਨਾ ਹੋ। ਯਾਦ ਤਾਂ ਮੈਨੂੰ ਵੀ ਆਉਂਦੀ ਹੈ, ਪਰ ਹੁਣ ਕੀ ਕਰਾਂ, ਮੇਰਾ ਸਭ ਕੁਝ ਤਾਂ ਤੂੰ ਹੀ ਹੈ।
ਤਾਂ ਹੀ ਤਾਂ ਕਮਲੀ ਮੈਂ ਤੈਨੂੰ ਕਹਿੰਦੀ ਹੈਗੀ, ਆਪਣੀ ਜ਼ਿੰਦਗੀ ਨਾ ਵਧੀਆ ਲੇਖੇ ਲਾਈ। ਨਾਲੇ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਮੰਡੀਰ ਦਾ, ਕਿਤੇ ਮੈਨੂੰ ਤੇਰਾ ਕੋਈ ਲਾਂਭਾ ਨਾ ਸੁਣਨ ਨੂੰ ਮਿਲ ਜਵੇ। ਮੈਨੂੰ ਬਹੁਤ ਆਸਾਂ ਨੇ ਤੇਰੇ ਤੇ।
ਨਾ। ਭੈਣੇ, ਤੂੰ ਬੇਫਿਕਰ ਰਿਹਾ ਕਰ, ਐਵੇਂ ਇੰਨਾ ਨਾ ਸੋਚਿਆ ਕਰ।
ਲੈ ਜੇ ਮੈਂ ਨਹੀਂ ਸੋਚੂੰਗੀ ਤੇਰੇ ਬਾਰੇ, ਹੋਰ ਕੌਣ ਸੋਚੂਗਾ ਦੱਸੀ?
ਚੱਲ ਚੰਗਾ, ਤੇਰੇ ਕੋਲ ਤਾਂ ਬਹੁਤ ਗੱਲਾਂ ਨੇ।
ਬਹੁਤ ਗੱਲਾਂ ਨਹੀਂ, ਤੈਨੂੰ ਸਮਝਾਉਣੀ ਆ ਮੈਂ।
ਮੈਂ ਤਾਂ ਭੈਣੇ ਮਜ਼ਾਕ ਕਰਦੀ ਸੀਗੀ। ਤੇ ਨਾਲੇ ਮੈਂ ਇੱਕ ਗੱਲ ਕਹਾਂ?
ਹੁਣ ਉਹਦੇ ਲਈ ਵੀ ਪਰਮਿਸ਼ਨ ਲੈਣੀ ਪਊਗੀ? ਲਿਆ ਅਰਜੀ ਲਿਖ, ਮੈਂ ਤਾਂ ਸਾਈਨ ਕਰਦੀ ਆ, ਫਿਰ ਮੈਨੂੰ ਗੱਲ ਦੱਸਦੀ।
ਭੈਣੇ, ਮੈਨੂੰ ਨਾ ਕਦੇ ਕਦੇ ਲੱਗਦਾ ਹੈ ਕਿ ਮੈਂ ਨਾ ਤੇਰੇ ਘਰੇ ਨਾ ਬੋਝ ਬਣ ਕੇ ਰਹਿ ਗਈ ਆ।
ਥੱਪੜ ਲਾਵਾਂ ਹੁਣ ਤੇਰੇ ਮੈਂ ਬੁੱਥੇ ਤੇ ਟਿਕਾ ਕੇ? ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ?
ਮੈਨੂੰ ਲੱਗਦਾ ਹੈ ਕਿ ਜੀਜਾ ਵੀ ਸੋਚਦਾ ਹੋਣਾ ਵੀ ਇਹ ਤਾਂ ਸਾਡੇ ਘਰੇ ਆ ਕੇ ਵਸ ਗਈ ਹੈ।
ਕਮਲੀ, ਤੈਨੂੰ ਲੱਗਦਾ ਵੀ ਤੇਰਾ ਜੀਜਾ ਇਦਾਂ ਦੀਆਂ ਗੱਲਾਂ ਕਰੂਗਾ? ਉਹਦੇ ਤਾਂ ਦਿਮਾਗ ਦੇ ਨੇੜੇ ਤੇੜੇ ਵੀ ਨਹੀਂ ਹੈਗੀਆਂ ਗੱਲਾਂ। ਬਸ ਤੂੰ ਹੀ ਬਿਨਾਂ ਮਤਲਬ ਤੋਂ ਸੋਚੀ ਜਾ ਰਹੀ ਹੈਗੀ, ਹੋਰ ਹੀ ਜੋ ਮਨ ਚ ਆਇਆ।
ਨਹੀਂ ਭੈਣੇ, ਜੇ ਅੱਜ ਸਾਡੇ ਮਾਂ ਪਿਓ ਸਿਰ ਤੇ ਹੁੰਦੇ ਨਾ ਤੇ ਸਾਰਾ ਖਰਚਾ ਉਹਨਾਂ ਨੇ ਕਰਨਾ ਸੀਗਾ। ਮੇਰੇ ਵਿਆਹ ਵੀ ਉਹਨਾਂ ਨੇ ਕਰਨਾ ਸੀਗਾ, ਮੇਰੇ ਪੜ੍ਹਾਈ ਦਾ ਖਰਚਾ ਵੀ ਉਹਨਾਂ ਨੇ ਹੀ ਚੱਕਣਾ ਸੀਗਾ, ਤੇ ਹੁਣ ਹੁਣ ਸਾਰਾ ਖਰਚਾ ਜੀਜੇ ਨੂੰ ਚੱਕਣਾ ਪੈ ਰਿਹਾ। ਬੋਝ ਹੀ ਹੈ, ਹੋਰ ਕੀ ਇਹ।
ਮੇਰੀ ਗੱਲ ਸੁਣ, ਦੇਖ ਮੈਂ ਸਮਝ ਸਕਦੀ ਹਾਂ ਕਮਲੀ, ਤੂੰ ਮੇਰੇ ਵੱਲ ਵੀ ਤਾਂ ਦੇਖ। ਜਦ ਵੀ ਕੋਈ ਇੱਥੇ ਤਿਉਹਾਰ ਆਉਂਦਾ ਨਾ, ਤਾਂ ਮੈਨੂੰ ਸਭ ਤੋਂ ਪਹਿਲਾਂ ਯਾਦ ਹੁੰਦੀ ਆ ਮਾਂ ਦੀ। ਦੇਖ, ਆਪਣੇ ਗੁਆਂਢ 'ਚ ਜਿੰਨੀਆਂ ਵੀ ਬਹੂਆਂ ਨੇ, ਕੁੜੀਆਂ ਨੇ, ਸਾਰਿਆਂ ਦੇ ਮਾਪੇ ਆਉਂਦੇ ਨੇ ਨਾ ਚਾਵਾਂ ਨਾਲ, ਕੋਈ ਵੀ ਤਿਰਥ ਤਿਉਹਾਰ ਖਾਲੀ ਨਹੀਂ ਜਾਂਦਾ। ਤੇ ਕਿੱਧਰ ਮੇਰੇ ਵਰਗੀ ਬਸ ਕੋਲੇ ਨਾਲ ਲਾ ਕੇ ਉਡੀਕਦੀ ਰਹਿੰਦੀ ਆ। ਪਰ ਅੱਜ ਤੱਕ ਮੈਂ ਤੈਨੂੰ ਕਦੇ ਇਹ ਗੱਲ ਨਹੀਂ ਦੱਸੀ। ਮੇਰੇ ਨਾਲ ਅੰਦਰੋਂ ਬਹੁਤ ਮਨ ਰੋਂਦਾ ਵੀ ਜੇ ਕਿਤੇ ਅੱਜ ਮਾਂ ਹੁੰਦੀ ਤਾਂ ਉਹਦੀ ਹਾਲ ਚਾਲ ਪੁੱਛਦੀ ਵੀ ਮੇਰੀਆਂ ਧੀਆਂ ਕਿਵੇਂ ਨੇ ਕਿਵੇਂ ਨਾ। ਪਰ ਨਾ, ਕੋਈ ਹੈ ਹੀ ਨਹੀਂ। ਇਹ ਤਾਂ ਨਾ ਮਾਂ ਦੀ ਜਗ੍ਹਾ ਤੇਰਾ ਬਾਪਾ ਨੂੰ ਚੱਕ ਲੈਂਦਾ।
ਐ ਨਾ ਐ ਨਾ ਕਹਿ ਭੈਣੇ।
ਪਰ ਦੇਖ, ਪਾਗਲ ਜੀ ਨੇ ਨਾ ਮੈਨੂੰ ਵੀ ਆਪਦੇ ਵਰਗਾ ਹੀ ਕਰ ਲਿਆ। ਅ- ਤੂੰ ਇਹ ਦੇਖ, ਰੱਬ ਨੇ ਆਪ ਨੂੰ ਕਿੰਨਾ ਸੋਹਣਾ ਕਰ ਦਿੱਤਾ ਨਾ। ਤੇਰੇ ਭਾਜੀ ਕਿੰਨੇ ਵਧੀਆ ਨੇਗੇ, ਤੇਰਾ ਕਦੇ ਬੋਲ ਤਾਂ ਨਹੀਂ ਡਿੱਗਣ ਦਿੰਦੇ ਉਹ, ਹਰੇਕ ਚੀਜ਼ ਤੈਨੂੰ ਲੈ ਕੇ ਦਿੰਦੇ ਨੇਗੇ, ਤੇ ਫਿਰ ਵੀ ਤੂੰ ਆਹ ਕਮਲੀਆਂ ਗੱਲਾਂ ਕਰਦੀਆਂ, ਮੈਨੂੰ ਚੰਗਾ ਨਹੀਂ ਲੱਗਦਾ। ਅ, ਜੋ ਕੁਝ ਵੀ ਹੈਗੀ ਮੈਂ ਹੈਗੀ ਨਾ, ਮੈਂ ਤੇਰੀ ਮਾਂ ਹੀ ਆ। ਐਵੇਂ ਦੀ ਗੱਲ ਨਹੀਂ ਕਰਨੀ ਅੱਗੇ ਤੋਂ ਬਾਅਦ।
ਕਿੰਨੀ ਵਾਰ ਆਖਿਆ ਉਹਨੂੰ ਯਾਰ ਵੀ ਆ ਸਹੀ ਢੰਗ ਨਾਲ ਕੰਮ ਕਰ ਲਿਆ ਕਰ, ਉਹਦੇ ਵੀ ਪੱਲੇ ਨਹੀਂ ਪੈਂਦੀ ਕੁਛ।
ਕੀ ਹੋ ਗਿਆ ਜੀ, ਕੱਲੀ ਬੋਲੀ ਜਾਂਦੇ ਹੋ?
ਉਹ ਯਾਰ ਆਫਿਸ ਦਾ ਕੰਮ ਦੇਖੀ ਜਾਂਦਾ ਸੀ, ਹੋਰ ਕੀ।
ਆ ਫੜੋ। ਅੱਛਾ, ਮੇਰੀ ਗੱਲ ਸੁਣੋ,
ਹਾਂ ਬੋਲ ਪ੍ਰਵੀਨ।
ਮੈਨੇ ਨਾ ਗੱਲ ਕਰੀ ਸੀਗੀ ਐਸ਼ ਨਾਲ,
ਕਿਹੜੀ ਗੱਲ ਕਰੀ ਸੀ?
ਉਹੀ ਆਈਲੈਟਸ ਬਾਰੇ। ਤੁਸੀਂ ਕਿਹਾ ਨਹੀਂ ਸੀ ਵੀ ਪੁੱਛ ਲਿਓ ਉਹਨੂੰ?
ਕੀ ਕਹਿੰਦੀ ਫਿਰ ਉਹ?
ਉਹ ਤਾਂ ਕਹਿੰਦੀ ਜਿਵੇਂ ਦੀਦੀ ਤੁਹਾਡਾ ਦਿਲ ਕਰਦਾ ਮੈਂ ਤਾਂ ਉਵੇਂ ਹੀ ਕਰ ਲੈਣੀ ਆ। ਜਵਾਬ ਨਹੀਂ ਦਿੱਤਾ ਉਹਨੇ।
ਅੱਛਾ, ਉਹਨੂੰ ਪੁੱਛ ਲੈਂਦੀ ਸਮਾਰ ਕੇ, ਜੇ ਉਹਦਾ ਹੋਰ ਕੋਈ ਮਨ ਕਰਦਾ ਕੋਰਸ ਕਰਨ ਦਾ, ਆਪਾਂ ਉਹ ਕਰਾ ਦਿੰਨੇ ਆ।
ਹੂੰ ਮੈਂ ਪੁੱਛਿਆ ਸੀ ਜੀ ਵੀ ਭਾਈ ਤੂੰ ਦੱਸ ਦੇ, ਬਾਕੀ ਤਾਂ ਜਿਹੜਾ ਤੇਰਾ ਦਿਲ ਕਰਦਾ ਸੀ ਤਾਂ ਉਹੀ ਪੜ੍ਹਾਈ ਕਰਾ ਦਾਂਗੇ। ਕਹਿੰਦੀ ਨਹੀਂ ਭੈਣੇ, ਜਿਵੇਂ ਤੁਹਾਨੂੰ ਸਹੀ ਲੱਗਦਾ, ਵੀ ਮੈਂ ਆਈਲੈਟਸ ਹੀ ਕਰ ਲਵਾਂਗੀ।
ਚੱਲ ਫਿਰ ਆਪਾਂ ਇਹ ਤਾਂ ਵਧੀਆ ਗੱਲ ਹੈ, ਆਪਾਂ ਇਹੀ ਕਰਾ ਦਿੰਨੇ ਆ ਫਿਰ ਆਈਲੈਟਸ।
ਤੇ ਹੋਰ ਹੁਣ ਨਾਲੇ ਜੇ ਇੱਥੋਂ ਮਾੜਾ ਮੋਟਾ ਬਾਹਰ ਨਿਕਲੂਗੀ ਤਾਂ ਉਹਨੂੰ ਦੁਨੀਆਦਾਰੀ ਦੀ ਸਮਝ ਆਊਗੀ।
ਹਾਂ, ਮੈਂ ਵੀ ਇਹੀ ਕਹਿੰਦਾ ਸੀ, ਨਾਲੇ ਵਿਚਾਰੀ ਦੇ ਮਨ 'ਚ ਨਾ ਰਹੂ ਕੋਈ ਗੱਲ ਤੇ ਨਾਲੇ ਤੇਰੇ ਬਰਾਬਰ ਦੀ ਹੋ ਜੂਗੀ ਉਹ ਵੀ।
ਹੂੰ ਗੱਲ ਤਾਂ ਸਹੀ ਕਹੀ ਹੈ ਤੁਸੀਂ ਨੇ। ਵੈਸੇ ਜੇ ਅੱਜ ਮੰਮੀ ਡੈਡੀ ਹੁੰਦੇ ਨਾ, ਤਾਂ ਮੈਨੂੰ ਇਹਦੀ ਇੰਨੀ ਟੈਨਸ਼ਨ ਨਹੀਂ ਹੋਣੀ ਸੀ। ਕਰ ਵੀ ਕੀ ਸਕਦੇ ਹਾਂ ਹੁਣ, ਹੁਣ ਤਾਂ ਆਪਣੇ ਦੋਨਾਂ ਦੀ ਜ਼ਿੰਮੇਵਾਰੀ ਹੈ ਇਹਦੀ ਸਾਰੀ।
ਲੈ ਹੈ ਕਮਲੀ, ਫੇਰ ਮਨ ਦੁਖੀ ਕਰ ਲਿਆ। ਉਹ ਕੋਈ ਨਾ, ਸਭ ਠੀਕ ਹੋ ਜੂ। ਨਾਲੇ ਨਾ ਹੁਣ ਇਹ ਬੈਂਡ ਵਧੀਆ ਲੈ ਜੇ ਤੇ ਖਰਚਾ ਕਰਨ ਵਾਲਾ ਮੁੰਡਾ ਤਾਂ ਆਪਾਂ ਆਪੇ ਹੀ ਲੱਭ ਲਾਂਗੇ।
ਇਹ ਵੀ ਗੱਲ ਸਹੀ ਹੈ ਤੁਹਾਡੀ, ਬਾਹਰਲਾ ਮੁੰਡਾ ਦੇਖ ਲਾਂਗੇ ਤੇ ਇਹਦੀ ਜ਼ਿੰਦਗੀ ਬਣ ਜਾਊਗੀ। ਵੈਸੇ ਵੀ ਇੱਥੇ ਕੀ ਆ, ਨਾ ਨੌਕਰੀ ਮਿਲਦੀ ਆ ਚੱਜ ਦੀ, ਜਿੰਨੀਆਂ ਮਰਜ਼ੀ ਡਿਗਰੀਆਂ ਕਰ ਕਰਕੇ ਰੱਖੀ ਜਾਵੇ ਬੰਦਾ, ਕੋਈ ਫਾਇਦਾ ਨਹੀਂ ਹੈਗਾ। ਨਾਲੇ ਆਪਣੇ ਵੀ ਮਨ ਤੋਂ ਨਾ ਬੋਝ ਲੈ ਚੁੱਕਾ ਇਹਦਾ, ਵਧੀਆ ਸੈੱਟ ਹੋ ਚੁੱਕੀ ਉੱਥੇ।
ਉਹ ਤਾਂ ਹੀ ਤਾਂ ਕਹਿਣਾ ਤੈਨੂੰ, ਜਦੋਂ ਵੀ ਮੈਂ ਤੈਨੂੰ ਵੇਖਦਾ ਨਾ, ਇਹਦੇ ਫਿਕਰਾਂ 'ਚ ਹੀ ਡੁੱਬੀ ਰਹਿਨੀ ਐ।
ਹੋਰ ਕੀ ਕਰਾਂ ਟੋਨੀ ਫਿਰ, ਮੈਨੂੰ ਆਪ ਹੀ ਦੱਸੋ ਤੁਸੀਂ। ਮਾਂ ਪਿਓ ਸਾਡੇ ਸਿਰ ਤੇ ਨਹੀਂ ਹੈਗਾ, ਕੋਈ ਭਰਾ ਵੀ ਨਹੀਂ ਦਿੱਤਾ ਰੱਬ ਨੇ। ਜੇ ਇੱਕ ਭਰਾ ਹੁੰਦਾ, ਚਲ ਦੋਏ ਜਣੇ ਵਧੀਆ ਜ਼ਿੰਦਗੀ ਲੰਘਾਈ ਜਾਂਦੇ। ਹੁਣ ਇਕੱਲੀ ਮੈਂ ਹੀ ਰਹਿ ਗਈ, ਕਿੱਧਰ ਕਿੱਧਰ ਹੋਈ ਜਾਵਾਂ। ਮੈਨੂੰ ਵੀ ਸਮਝ ਨਹੀਂ ਆ ਰਿਹਾ ਵੀ ਇਹੋ ਜਿਹਾ ਰੱਬ ਦਾ ਅਸੀਂ ਨੇ ਕੀ ਮਾੜਾ ਕਰਤਾ ਸੀ ਵੀ ਜ਼ਿੰਦਗੀ 'ਚ ਸਾਨੂੰ ਕਿਸੇ ਦਾ ਸੁੱਖ ਨਹੀਂ ਮਿਲਿਆ ਹੈਗਾ, ਨਾ ਮਾਂ ਪਿਓ ਦਾ ਪਿਆਰ ਤੇ ਨਾ ਹੀ ਕੋਈ ਹੋਰ ਭੈਣ ਭਰਾ ਸਾਡਾ। ਚਾਚੇ ਤਾਏ ਦਾ ਤਾਂ ਤੁਹਾਨੂੰ ਵੀ ਪਤਾ ਹੀ ਆ ਕਿਹਦੇ ਬਣੇ ਨੇ ਅੱਜ ਤੱਕ, ਉਹ ਤਾਂ ਸ਼ੁਰੂ ਤੋਂ ਹੀ ਸਾਡੇ ਨਾਲ ਸ਼ਰੀਕਾਂ ਵਾਲੀ ਕਰਦੇ ਰਹੇ ਨੇਗੇ। ਐਂ ਲੱਗਦਾ ਵੀ ਹੈ ਹੀ ਨਹੀਂ ਯਾਰ ਕੋਈ ਆਪਦਾ ਇੱਥੇ, ਵੀ ਬਸ ਬੋਝ ਹੀ ਆ ਇੱਕ ਤਰ੍ਹਾਂ ਦਾ। ਹੁਣ ਤਾਂ ਮੈਨੂੰ ਵੀ ਐਂ ਲੱਗਣ ਲੱਗ ਗਿਆ ਵੀ
ਹੈ ਕਮਲੀ, ਜੇ ਤੇਰੇ ਮਾਂ ਪਿਓ ਹੈ ਨਹੀਂ, ਮੈਂ ਤਾਂ ਤੇਰੇ ਨਾਲ ਐ। ਤੇ ਨਾਲੇ ਮੇਰੇ ਵੱਲ ਵੀ ਵੇਖ ਲੈ, ਮੇਰੇ ਸਿਰ ਤੇ ਕਿਹੜਾ ਕੋਈ ਹੈ।
ਤੁਹਾਡਾ ਅਹਿਸਾਨ ਤਾਂ ਨਾ ਮੈਂ ਜ਼ਿੰਦਗੀ ਭਰ ਨਹੀਂ ਦੇ ਸਕਦੀ ਹੈਗੀ। ਤੁਸੀਂ ਇਹ ਦੇਖੋ ਵੀ ਚਾਚੇ ਤਾਏ, ਮਾਮੇ ਮਾਮੀਆਂ, ਬਸ ਉਦੋਂ ਤੱਕ ਹੀ ਰਿਸ਼ਤਾ ਸੀ ਸਾਡੇ ਨਾਲ ਜਦੋਂ ਤੱਕ ਮਾਂ ਪਿਓ ਜਿਉਂਦੇ ਸੀ। ਜਦੋਂ ਹੀ ਮਾਂ ਪਿਓ ਤੁਰ ਗਏ ਦੁਨੀਆ ਤੋਂ, ਉਦੋਂ ਹੀ ਸਾਰੇ ਰਿਸ਼ਤੇ ਨਾਤੇ ਵੀ ਖਤਮ ਹੋ ਗਏ। ਬਸ ਦੋਹੇ ਭੈਣਾਂ ਰਹਿ ਗਈਆਂ, ਜਿਵੇਂ ਸਾਡਾ ਤਾਂ ਕੋਈ ਹੈ ਹੀ ਨਹੀਂ, ਭੇਜੇ ਹੀ ਨਹੀਂ ਰੱਬ ਨੇ ਸਾਡੇ ਲਈ ਤਾਂ ਕੋਈ ਹੋਰ। ਪਰ ਫਿਰ ਵੀ ਨਾ ਮੈਂ ਇਹਦੇ 'ਚ ਵੀ ਬਹੁਤ ਖੁਸ਼ ਹਾਂ ਕਿ ਜਿਹੜਾ ਤੁਸੀਂ ਮੈਨੂੰ ਇੰਨਾ ਸਹਾਰਾ ਲਵਾ ਰਹੇ ਹੋ, ਤੇ ਸਭ ਤੋਂ ਵੱਡੀ ਗੱਲ ਤੁਸੀਂ ਐਸ਼ ਬਾਰੇ ਇੰਨਾ ਸੋਚ ਰਹੇ ਹੋ। ਨਹੀਂ, ਅੱਜ ਦੇ ਟਾਈਮ ਦੇ ਵਿੱਚ ਕੌਣ ਸੋਚਦਾ ਇੰਨਾ ਕਿਸੇ ਬਾਰੇ? ਮੈਂ ਸੱਚੀ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਦੇ ਸਕਦੀ।
ਚੁੱਪ ਕਰ, ਤਾਂ ਹੀ ਤਾਂ ਤੂੰ ਬਿਮਾਰ ਹੋ ਜਾਂਦੀ ਐ। ਤੈਨੂੰ ਮੈਂ ਕਹਿਤਾ ਨਾ ਮੈਂ ਤੇਰੇ ਨਾਲ ਆਂਗਾ। ਜਾ ਜਾ ਕੇ ਉਧਰਲੇ ਕਮਰੇ 'ਚ ਰੈਸਟ ਕਰ ਲੈ, ਨਹੀਂ ਤਾਂ ਬਿਮਾਰ ਹੋ ਜਾਏਂਗੀ। ਜਾ ਚੁੱਪ ਕਰ ਕਮਲੀ।
ਮੈਨੂੰ ਤਾਂ ਕਹਿ ਦਿੰਦੇ ਹੋ ਰੈਸਟ ਕਰ, ਤੇ ਆਪ ਸਾਰਾ ਦਿਨ ਤੁਸੀਂ ਕੰਮ ਕਰਦੇ ਰਹਿੰਦੇ ਹੋ, ਤੁਸੀਂ ਨਹੀਂ ਬਿਮਾਰ ਹੋਵੋਗੇ?
ਉਹ ਮੈਂ ਨਹੀਂ ਬਿਮਾਰ ਹੁੰਦਾ। ਜੇ ਮੈਂ ਕੰਮ ਨਾ ਕਰੂੰਗਾ ਤਾਂ ਫਿਰ ਆਪਾਂ ਐਸ਼ ਨੂੰ ਕਿਵੇਂ ਬਾਹਰ ਭੇਜਾਂਗੇ, ਕਿਵੇਂ ਪੜ੍ਹਾਈ ਕਰਾਵਾਂਗੇ ਉਹਨੂੰ? ਜਾ ਪੈ ਜਾ, ਹੁਣ ਨਹੀਂ ਰੋਣਾ, ਤੈਨੂੰ ਦੱਸਤਾ ਮੈਂ।
ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਣੀ ਆ।
ਉਹ ਆਹ ਚਾਹ ਤਾਂ ਲੈ ਕੇ ਤਾਂ ਆਈ ਸੀ, ਉਹ ਵੀ ਠੰਡੀ ਕਰਾ ਦੀ ਤੂੰ, ਗੱਲਾਂ 'ਚ ਪਤਾ ਹੀ ਨਹੀਂ ਲੱਗਿਆ। ਜਾ ਗਰਮ ਕਰ ਲਿਆ, ਠੀਕ ਹੈ।
ਅਨਮੋਲ, ਇਹ ਸਭ ਕੀ ਹੈ?
ਉਹ ਬਕਵਾਸ ਬੰਦ ਕਰ ਸਾਲੀਏ, ਤੈਨੂੰ ਕਿਹਾ ਸੀ ਨਾ ਜੇ ਤੂੰ ਨਾ ਮੰਨੀ ਤਾਂ ਤੇਰੇ ਨਾਲ ਜ਼ਬਰਦਸਤੀ ਕਰੂੰ।
ਜ਼ਬਰਦਸਤੀ ਛੱਡ, ਹੁਣ ਤਾਂ ਤੂੰ ਮੈਨੂੰ ਹੱਥ ਵੀ ਨਹੀਂ ਲਾ ਸਕਦਾ।
ਉਹ ਕੀ ਮਤਲਬ ਤੇਰਾ?
ਕਿਉਂਕਿ ਹੁਣ ਮੈਂ ਤੈਨੂੰ ਪਿਆਰ ਨਹੀਂ ਕਰਦੀ।
ਉਹ ਕੀ ਆ ਕੀ ਬੋਲੀ ਜਾਨੀ ਆ? ਬਕਵਾਸ ਬੰਦ ਕਰ, ਐਂ ਕਿਵੇਂ ਨਹੀਂ ਪਿਆਰ ਕਰਦੀ ਮੈਨੂੰ ਤੂੰ?
ਅਨਮੋਲ, ਇਹ ਕੋਈ ਬਕਵਾਸ ਨਹੀਂ ਹੈਗੀ, ਇਹ ਸੱਚਾਈ ਹੈ, ਤੈਨੂੰ ਮੰਨਣਾ ਹੀ ਪੈਣਾ ਹੈ।
ਉਹ ਨਾ ਤੂੰ ਮੇਰੇ ਨਾਲ ਪਿਆਰ ਦਾ ਨਾਟਕ ਖੇਡਿਆ ਸੀ? ਦੱਸ, ਬੋਲਦੀ ਕਿਉਂ ਨਹੀਂ?
ਬਸ ਕਰ ਅਨਮੋਲ, ਪਿਆਰ ਤਾਂ ਮੈਂ ਤੈਨੂੰ ਸੱਚਾ ਹੀ ਕੀਤਾ ਸੀਗਾ, ਕੋਈ ਨਾਟਕ ਨਹੀਂ ਕੀਤਾ ਸੀਗਾ। ਪਰ ਤੂੰ ਤੂੰ ਤਾਂ ਮੇਰੇ ਨਾਲ ਜਿਸਮਾਂ ਵਾਲਾ ਪਿਆਰ ਕੀਤਾ ਹੈ, ਰੂਹਾਂ ਵਾਲਾ ਨਹੀਂ।
ਹੋਏ ਐਸ਼, ਰੂਹ ਨਾ ਸਿਰਫ ਸਕੂਨ ਦਿੰਦੀ ਆ ਤੇ ਤੇਰਾ ਜਿਸਮ ਮੇਰੇ ਅੰਦਰ ਬਲਦੀ ਅੱਗ ਨੂੰ ਬੁਝਾਉਂਦਾ ਹੈ।
ਬਸ ਕਰ ਅਨਮੋਲ, ਮੈਂ ਜੋ ਕਹਿਣਾ ਸੀ ਨਾ ਕਹਿ ਦਿੱਤਾ। ਹੁਣ ਮੈਂ ਆਪਣੇ ਫਿਊਚਰ ਵੱਲ ਧਿਆਨ ਦੇਣਾ ਹੈ, ਨਾ ਕਿ ਤੇਰੇ ਵੱਲ।
ਭੈਣ ਚੁੱਦ ਗਏ, ਉਦੋਂ ਤਾਂ ਬੜਾ ਮੇਰੇ ਉੱਤੇ ਚੜਦੀ ਸੀ ਤੇ ਹੁਣ ਤੇਰਾ ਰੰਨਪਣਾ ਕਿੱਧਰ ਗਿਆ?
ਆ ਗੰਦੀਆਂ ਗਾਲਾਂ ਨਾ ਕਿਸੇ ਹੋਰ ਨੂੰ ਕੱਢੀ, ਅਗਲੀ ਤਾਂ ਇੱਕੜੀ ਝੱਲੂਗੀ, ਮੈਂ ਤਾਂ ਫੇਰ ਵੀ ਝੱਲ ਗਈ।
ਹੋਏ ਅੱਛਾ, ਹੁਣ ਤੈਨੂੰ ਮੇਰੀਆਂ ਗਾਲਾਂ ਵੀ ਬੁਰੀਆਂ ਲੱਗਦੀਆਂ?
ਹਾਂ ਲੱਗਦੀਆਂ ਨੇ, ਜਿਹੜਾ ਮੇਰੇ ਨਾਲ ਵਿਆਹ ਕਰਾਊਗਾ ਨਾ ਉਹਦਾ ਹੀ ਇਸ ਚੀਜ਼ 'ਚ ਹੱਕ ਹੈ, ਤੇਰਾ ਨਹੀਂ।
ਹੋਏ ਇੰਨੀ ਛੇਤੀ ਰੰਗ ਪਟਾ ਜਾਏਗੀ? ਪਤਾ ਤਾਂ ਸਾਲੀਏ ਮੈਨੂੰ ਵੀ ਨਹੀਂ ਸੀ ਤੇਰਾ।
ਤੂੰ ਵੀ ਸਿਰਫ ਤੇ ਸਿਰਫ ਜਿਸਮ ਦੀ ਭੁੱਖ ਰੱਖੇਗਾ, ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀਗਾ।
ਹੋ ਜਿਸਮ ਕੀ ਹੈ ਜਿਸਮ? ਓਏ ਮਿੱਟੀ ਆ ਜਿਸਮ, ਕੀ ਕਰੇਂਗੀ ਇਹਦਾ? ਜੇ ਮੈਂ ਚਾਹਾਂ ਇੱਕ ਮਿੰਟ 'ਚ ਤੇਰਾ ਜਿਸਮ ਲੀਰੋ ਲੀਰ ਕਰ ਦੂੰ। ਆ ਜਿਹੜਾ ਫੁੱਲ ਜਾ ਬੰਨੀ ਬੈਠੀ ਹੈ ਨਾ, ਜਦੋਂ ਇਹ ਖੋਲਤਾ ਉਹ ਤੇਰੀ ਆ ਇੱਜ਼ਤ ਨਹੀਂ ਰਹਿਣੀ। ਇਹ ਸਮਝ ਲਾ ਵੀ ਮੈਂ ਚੁੱਪ ਆਂ।
ਤੂੰ ਚੁੱਪ ਹੈ, ਹੋਰ ਤੂੰ ਕਰ ਵੀ ਕੀ ਰਿਹਾ ਹੈ? ਤੈਨੂੰ ਜਿਸਮ ਹੀ ਤਾਂ ਚਾਹੀਦਾ ਹੈ।
ਓਏ ਹਾਂ, ਜਿਸਮ ਹੀ ਚਾਹੁੰਨਾ। ਜੇ ਮੈਂ ਚਾਹਾਂ ਨਾ ਤਾਂ ਤੇਰੇ ਨਾਲ ਜ਼ਬਰਦਸਤੀ ਵੀ ਕਰ ਸਕਦਾ ਸੀ, ਬਥੇਰੇ ਮੌਕੇ ਸੀ ਮੇਰੇ ਕੋਲ, ਪਰ ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰੀ।
ਉਹ ਹੁਣ ਵੀ ਤਾਂ ਤੂੰ ਕਮਰੇ 'ਚ ਜ਼ਬਰਦਸਤੀ ਕਰਨ ਆਇਆ, ਹੋਰ ਤੂੰ ਕਰਨ ਵੀ ਕੀ ਆਇਆ ਹੈ?
ਉਹ ਜ਼ਬਰਦਸਤੀ ਨਾਲ ਕੀਤਾ ਨਾ ਪੂਰਾ ਸਵਾਦ ਨਹੀਂ ਆਉਂਦਾ। ਮੈਂ ਤਾਂ ਇਸ ਕਮਰੇ 'ਚ ਨਾ ਮੂਡ ਬਣਾਉਣ ਆਇਆ ਸੀ, ਜੇ ਮੂਡ ਬਣ ਗਿਆ ਤਾਂ ਕਰੂੰਗਾ, ਨਹੀਂ ਤਾਂ ਨਹੀਂ।
ਅੱਛਾ।
ਉਹ ਤੂੰ ਤਾਂ ਭੈਣ ਚੋਦ ਕੇ ਰੱਖ ਦਿੰਨੀ ਆ ਸਾਰੇ ਮੂਡ ਦੀ ਜਦੋਂ ਆਹ ਕੁਛ ਕਰਨਾ ਹੁੰਦਾ। ਦਫਾ ਹੋ ਜਾ ਮੇਰੇ ਕਮਰੇ 'ਚੋਂ।
ਵਾਹ ਜੀ ਵਾਹ, ਹੁਣ ਤਾਂ ਤੇਰੀ ਬੋਲੀ ਵੀ ਬਦਲ ਗਈ ਅਨਮੋਲ ਬੜੀ ਜਲਦੀ।
ਉਹ ਦੋ ਮਾਰੂ ਸਾਲੀ ਦੇ ਕੰਨ ਤੇ, ਸਾਲੀ ਬਣੀ ਆ ਬੋਲੀ ਬਦਲ ਗਈ। ਦਫਾ ਹੋ ਜਾ ਮੇਰੇ ਕਮਰੇ 'ਚੋਂ। ਕੀ ਪਰ? ਨਿਕਲ ਮੇਰੇ ਕਮਰੇ 'ਚੋਂ, ਨਿਕਲ ਜਾ। ਕੁੱਤਾ ਹੂ ਜਿਹੜਾ ਅੱਜ ਤੋਂ ਬਾਅਦ ਤੇਰੇ ਜਿਸਮ ਨੂੰ ਟੱਚ ਕਰੂ। ਭੈਣ ਚੋਦ ਜਦੋਂ ਮੂਡ ਬਣਾਉਣਾ ਵਾ ਮੇਰੇ ਗਲ ਪੈ ਜਾਂਦੀ ਐ। ਕੋਈ ਨਾ, ਹੁਣ ਨਹੀਂ ਤੈਨੂੰ ਟੱਚ ਕਰਦਾ ਮੈਂ। ਭਾਬੀ।
ਆ ਜਾ ਅਨਮੋਲ।
ਬਾਈ ਕਿੱਥੇ ਆ?
ਉਹ ਤਾਂ ਨਾ ਕਿਸੇ ਨਾਲ ਸ਼ਹਿਰ ਗਿਆ। ਕੀ ਹੋ ਗਿਆ, ਕੰਮ ਸੀ ਕੋਈ?
ਉਹ ਮੈਂ ਤਾਂ ਨਾ ਸ਼ਹਿਰੋਂ ਆਇਆ ਸੀਗਾ ਤੇ ਉਹ ਆਪਣੇ ਠੇਕੇ ਵਾਲੇ ਆਏ ਸੀਗੇ ਤਾਏ ਕੇ।
ਕੀ ਕਹਿੰਦੇ ਫਿਰ?
ਉਹ ਤਾਂ ਠੇਕਾ ਫੜਾਉਂਦੇ ਸੀਗੇ ਤੇ ਨਾਲੇ ਗਲਤੀ ਮੰਨਦੇ ਸੀ, ਕਹਿੰਦੇ ਅਸੀਂ ਲੇਟ ਹੋ ਗਏ।
ਹੂੰ, ਪਤਾ ਹੀ ਹੈ ਇਹਨਾਂ ਦੀਆਂ ਗਲਤੀਆਂ ਦਾ, ਕਿੰਨੇ ਕੁ ਲੇਟ ਹੋ ਗਏ। ਫਿਰ ਫੜਾ ਕੇ ਠੇਕਾ ਕਿ ਨਹੀਂ?
ਮੈਨੂੰ ਤਾਂ ਫੜਾਉਂਦੇ ਨਹੀਂ ਸੀਗੇ, ਕਹਿੰਦੇ ਅਸੀਂ ਤਾਂ ਟੋਨੀ ਨੂੰ ਫੜਾ ਕੇ ਜਾਵਾਂਗੇ। ਫਿਰ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਤੁਸੀਂ ਮੈਨੂੰ ਫੜਾ ਦਿਓ, ਸਾਡੀ ਇੱਕੋ ਹੀ ਗੱਲ ਹੈ ਵੀ ਮੈਂ ਬਾਈ ਨੂੰ ਫੜਾ ਦੂੰਗਾ ਪੈਸੇ।
ਫਿਰ?
ਮੈਂ ਉੱਧਰ ਰੱਖ ਦੇ ਭਾਬੀ ਅਲਮਾਰੀ 'ਚ।
ਚਲ ਠੀਕ ਹੈ। ਤੂੰ ਮੈਨੂੰ ਇਹ ਦੱਸ, ਰੋਟੀ ਪਾਣੀ ਖਾ ਲਿਆ ਕਿ ਨਹੀਂ?
ਰੋਟੀ ਤਾਂ ਖਾ ਲੈਣਾ ਭਾਬੀ। ਮੈਂ ਤੈਨੂੰ ਐਂ ਪੁੱਛਦਾ ਸੀ, ਠੇਕਾ ਵਾਲੀ ਨਹੀਂ ਲੇਟ ਦੇ ਕੇ ਜਾਂਦੇ ਇਹ?
ਫਿਰ ਹੁਣ ਕੀ ਕਰੀਏ, ਮੇਰਾ ਕਿਹੜਾ ਜ਼ੋਰ ਚੱਲਦਾ ਗਾ। ਜੇ ਮੈਂ ਕਹਿੰਦੀ ਹੈਗੀ ਤਾਂ ਤੈਨੂੰ ਪਤਾ ਫਿਰ ਤੇਰੇ ਵੀਰੇ ਦਾ, ਉਹ ਮੈਨੂੰ ਉਲਟਾ ਕਹਿਣ ਲੱਗ ਜਾਂਦਾ ਉਹਨੂੰ ਉਹਨਾਂ ਨੂੰ ਕਹਿਣ ਦੀ ਬਜਾਏ।
ਹਾਂ ਤਾਂ ਗੱਲ ਤਾਂ ਤੇਰੀ ਵੀ ਠੀਕ ਆ ਭਾਬੀ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਐਂ ਦੱਸਦਾ ਸੀ ਵੀ ਪੈਸੇ ਉੱਧਰ ਰੱਖਤੇ, ਟੋਨੀ ਬਾਈ ਨੂੰ ਦੱਸ ਦਿਓ, ਠੀਕ ਆ ਤੁਸੀਂ?
ਨਾਲੇ ਨਾ ਮਾੜਾ ਮੋਟਾ ਆਪਣੇ ਚ ਸੁਧਾਰ ਕਰ ਲੈ, ਇੰਨਾ ਭੋਲਾ ਬਣ ਕੇ ਨਹੀਂ ਚੱਲੀਦਾ ਹੁੰਦਾ, ਲੋਕ ਵੇਚ ਵੱਟ ਕੇ ਖਾ ਜਾਣਗੇ ਤੈਨੂੰ।
ਉਹ ਨਾ ਨਾ ਭਾਬੀ, ਹੁਣ ਤੈਨੂੰ ਪਤਾ ਹੀ ਨਹੀਂ ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ।
ਹੂੰ, ਪਤਾ ਹੀ ਆ ਮੈਨੂੰ ਤੇਰਾ।
ਉਹ ਤਾਂ ਫਿਰ ਤੇਰੇ ਸਾਹਮਣੇ ਮੈਨੂੰ ਭੋਲਾ ਜਿਹਾ ਬਣਨਾ ਪੈਂਦਾ।
ਹੈ ਮੈਂ ਸੱਚੀ ਪਤਾ ਹੀ ਆ ਮੈਨੂੰ ਤੇਰਾ।
ਹਾਂ ਤੇ ਹੋਰ ਤੇ ਹੋਰ ਭਾਬੀ।
ਚੱਲ ਚਾਹ ਬਣਾ ਕੇ ਦੇਵਾਂ ਤੈਨੂੰ?
ਚੱਲ ਮੈਂ ਚਾਹ ਨਹੀਂ, ਰੋਟੀ ਖਾਊਂਗਾ।
ਚੱਲ ਆ ਜਾ।
ਮੈਂ ਕੱਪੜੇ ਬਦਲ ਲਾਂ, ਫਿਰ ਰੋਟੀ ਖਾਣਾ।
ਠੀਕ ਹੈ।
ਅਸ਼ਮੀਤ, ਕੀ ਹੋਇਆ? ਤੂੰ ਐ ਚੁੱਪ ਚੁੱਪ ਜੀ ਕਿਉਂ ਰਹਿਨੀ ਆ?
ਕੁਛ ਨਹੀਂ ਭੈਣੇ, ਬਸ ਵੈਸੇ ਹੀ।
ਕਹਿੰਦੀ ਵੈਸੇ। ਕਮਲੀ, ਤੂੰ ਮੈਨੂੰ ਕਮਲੀ ਨਾ ਬਣਾ, ਗੱਲ ਦੱਸ ਸਿੱਧੀ ਹੋ ਕੇ ਕੀ ਹੋਈ ਆ?
ਨਹੀਂ ਭੈਣੇ, ਐਦਾਂ ਦੀ ਤਾਂ ਕੋਈ ਗੱਲ ਨਹੀਂ। ਨਾਲੇ ਗੱਲ ਕੀ ਹੋਣੀ ਹੈ, ਤੈਨੂੰ ਉਹੀ ਵਹਿਮ ਹੋ ਜਾਂਦਾ ਹੈ, ਬਾਹਲਾ ਨਾ ਸੋਚਿਆ ਕਰ।
ਲੈ ਹੈ ਕਮਲੀ, ਤੂੰ ਮੈਨੂੰ ਕਮਲੀ ਬਣਾਉਣੀ ਆ? ਤੂੰ ਸਿੱਧੀ ਹੋ ਕੇ ਗੱਲ ਦੱਸ ਵੀ ਕੀ ਆ?
ਨਾ ਨਾ ਭੈਣੇ, ਟੈਨਸ਼ਨ ਤਾਂ ਕਿਸੇ ਗੱਲ ਦੀ ਨਹੀਂ, ਬਸ ਨਾ ਟੈਸਟ ਸ਼ੁਰੂ ਹੋ ਗਏ, ਉਹਦੇ ਵੱਲ ਹੀ ਧਿਆਨ ਹੈ ਮੇਰਾ।
ਟੈਸਟ ਵੀ ਸ਼ੁਰੂ ਹੋ ਗਏ ਤੇਰੇ, ਤੇ ਤੂੰ ਦੱਸਿਆ ਵੀ ਨਹੀਂ ਮੈਨੂੰ। ਲੈ ਹੈ ਕਮਲੀ, ਮੈਂ ਕਿਹਾ ਪਤਾ ਨਹੀਂ ਇਹੋ ਜਿਹੀ ਕੀ ਗੱਲ ਹੋ ਗਈ ਸਾਡੀ ਕੁੜੀ ਨੂੰ ਜਿਹੜੀ ਬੋਲਦੀ ਨਹੀਂ।
ਬਸ ਵੈਸੇ ਹੀ। ਤੇ ਤੁਸੀਂ ਨਾ ਬਾਹਲੀ ਫਿਕਰ ਨਾ ਕਰਿਆ ਕਰੋ, ਕਦੇ ਨਾ ਆਪਣੇ ਬਾਰੇ ਵੀ ਸੋਚ ਲਿਆ ਕਰੋ, ਜਦੋਂ ਦੇਖੋ ਮੇਰੇ ਬਾਰੇ ਹੀ ਸੋਚਦੇ ਰਹਿੰਦੇ ਹੋ।
ਜੇ ਮੈਂ ਨਹੀਂ ਸੋਚੂੰਗੀ ਤੇਰੇ ਬਾਰੇ, ਹੋਰ ਕੌਣ ਸੋਚੂਗਾ? ਪਹਿਲਾਂ ਮੈਨੂੰ ਇਹ ਦੱਸ। ਤੂੰ ਹਰੇਕ ਵਾਰੀ ਕਹਿ ਦਿੰਦੀ ਆ, ਭੈਣੇ ਮੇਰੇ ਬਾਰੇ ਨਾ ਸੋਚਿਆ ਕਰ, ਮੇਰੇ ਬਾਰੇ ਨਾ ਸੋਚਿਆ ਕਰ। ਲੈ ਦੱਸ,
ਤੁਸੀਂ ਬਾਹਲੀ ਟੈਨਸ਼ਨ ਲੈ ਜਾਂਦੇ ਹੋ।
ਮੈਨੂੰ ਟੈਨਸ਼ਨ ਹੋਊਗੀ ਨਹੀਂ ਹੈ? ਇੱਕ ਪਾਸੇ ਦੇਖ ਲਾ, ਜਦੋਂ ਮਰਜ਼ੀ ਦੇਖ ਲਾ, ਭੱਜੀ ਰਹਿੰਦੀ, ਕਦੇ ਕਦੇ ਨਾਲ ਛੇੜਖਾਨੀ ਕਰਨ ਲੱਗ ਜਾਂਦੀ, ਕਦੇ ਕਿਵੇਂ ਕਦੇ ਕਿਵੇਂ। ਹਰ ਵਕਤ ਤੂੰ ਹੱਸਦੀ ਰਹਿੰਦੀ ਸੀ, ਘਰ 'ਚ ਰੌਣਕ ਲਾਈ ਰੱਖਦੀ ਸੀ, ਤੇ ਹੁਣ ਜਮੀ ਚੁੱਪ ਚਪੀਤੀ।
ਚੁੱਪ ਨਹੀਂ ਹੈਗੀ, ਬਸ ਮੇਰਾ ਪੜਨ ਵੱਲ ਧਿਆਨ ਹੈ।
ਚੱਲ ਠੀਕ ਹੈ, ਹੁਣ ਤੂੰ ਪੜ੍ਹ ਲੈ, ਚਾਹ ਬਣਾ ਕੇ ਲੈ ਕੇ ਆਵਾਂ ਤੇਰੇ ਲਈ ਵਧੀਆ ਜੀ?
ਹਾਂ ਠੀਕ ਹੈ।
ਚੰਗਾ। ਐਸ਼ ਨੂੰ ਸੱਚੀ ਟੈਸਟਾਂ ਦੀ ਟੈਨਸ਼ਨ ਆ ਜਾਂ ਕੋਈ ਹੋਰ ਗੱਲ ਹੈ? ਆ ਤਾਂ ਗਈ ਮੈਂ ਇਹਦੇ ਕਮਰੇ ਚੋਂ, ਸੁਰਤੀ ਮੇਰੀ ਹਜੇ ਵੀ ਇਹਦੇ 'ਚ ਹੀ ਪਈ ਆ। ਪਤਾ ਨਹੀਂ ਕਿਉਂ ਮੇਰਾ ਨਹੀਂ ਮਨ ਮੰਨਦਾ ਹੈਗਾ। ਪਹਿਲੀ ਵਾਰ ਐਵੇਂ ਹੋ ਰਿਹਾ ਕਿ ਇਹਦੀ ਗੱਲ ਤੇ ਮੈਨੂੰ ਯਕੀਨ ਹੀ ਨਹੀਂ ਹੋ ਰਿਹਾ।
ਭੈਣੇ, ਹੁਣ ਮੈਂ ਤੈਨੂੰ ਕੀ ਦੱਸਾਂ ਮੇਰੇ ਤੇ ਕੀ ਬੀਤ ਰਹੀ ਹੈ। ਜੇ ਮੈਂ ਤੈਨੂੰ ਦੱਸਿਆ ਵੀ ਤਾਂ ਦੋ ਘਰ ਖਰਾਬ ਹੋ ਜਾਣਗੇ। ਭਾਜੀ ਨੇ ਤਾਂ ਮੈਨੂੰ ਘਰੋਂ ਹੀ ਕੱਢ ਦੇਣਾ ਹੈ। ਤੇ ਰੱਖਣਾ ਤਾਂ ਤੈਨੂੰ ਵੀ ਨਹੀਂ, ਤੈਨੂੰ ਵੀ ਮੇਰੇ ਕਰਕੇ ਘਰੋਂ ਕੱਢ ਦੇਣਗੇ, ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਇਹ ਸਭ ਕੁਝ ਹੋਵੇ।
ਪਤਾ ਨਹੀਂ ਕਿਉਂ ਮੇਰਾ ਤਾਂ ਮਨ ਜਿਹਾ ਘਬਰਾਈ ਜਾਂਦਾ। ਇਹ ਪੱਕਾ ਕੋਈ ਨਾ ਕੋਈ ਗੱਲ ਲੁਕੋ ਰਹੀ ਹੈ ਮੇਰੇ ਤੋਂ। ਜਿਵੇਂ ਚੋਰ ਚੋਰੀ ਕਰਕੇ ਗੱਲ ਲੁਕਾਉਂਦਾ ਨਾ, ਉਵੇਂ ਇਹ ਕਰੀ ਜਾ ਰਹੀ ਆ। ਪਰ ਗੱਲ ਕੀ ਹੋ ਸਕਦੀ ਆ, ਪਤਾ ਕਿਵੇਂ ਕਰਾਂ ਮੈਂ? ਆਪ ਤਾਂ ਇਹਨੇ ਪੈਰਾਂ ਤੇ ਪਾਣੀ ਵੀ ਨਹੀਂ ਪੈਣ ਦਿੱਤਾ, ਇੱਕ ਵਾਰ ਵੀ ਨਹੀਂ ਦੱਸਿਆ, ਉਲਟਾ ਗੱਲ ਟਾਲਤੀ। ਨਾਲੇ ਜੇ ਦੇਖਿਆ ਜਾਵੇ ਇਹ ਕਿਹੜਾ ਟੈਸਟ ਪਹਿਲੀ ਵਾਰ ਦੇ ਰਹੀ ਆ? ਇਹ ਤੋਂ ਪਹਿਲਾਂ ਵੀ ਤਾਂ ਇਹਨੇ ਕਿੰਨੇ ਵਾਰ ਟੈਸਟ ਦਿੱਤੇ ਹੀ ਨੇ। ਪਹਿਲਾਂ ਤਾਂ ਇਹਨੇ ਕਦੇ ਇੱਦਾਂ ਬਿਹੇਵੀਅਰ ਕੀਤਾ ਨਹੀਂ ਜਿੱਦਾਂ ਅੱਜ ਕਰਨ ਲੱਗ ਰਹੀ ਆ। ਇੱਕ ਵਾਰ ਹੋਰ ਪੁੱਛ ਕੇ ਨਾ ਦੇਖਾਂ। ਨਹੀਂ ਨਹੀਂ, ਪਰ ਜਦ ਇਹਨੇ ਮੈਨੂੰ ਹੁਣ ਨਹੀਂ ਦੱਸਿਆ, ਫਿਰ ਐਵੇਂ ਇਹਨੇ ਗੁੱਸੇ ਹੋ ਜਾਣਾ ਵੀ ਪਤਾ ਨਹੀਂ ਭੈਣ ਮੇਰੇ ਤੇ ਸ਼ੱਕ ਕਰਦੀ ਆ। ਫਿਰ ਹੁਣ ਮੈਂ ਕਰਾਂ ਤਾਂ ਕਰਾਂ ਕੀ?
ਜੇ ਕਿਤੇ ਅੱਜ ਮੇਰੇ ਮੰਮੀ ਡੈਡੀ ਹੁੰਦੇ ਤਾਂ ਮੈਂ ਉਹਨਾਂ ਕੋਲੇ ਭੱਜ ਕੇ ਚਲ ਜਾਂਦੀ। ਹੁਣ ਇੱਥੇ ਰਹਿ ਕੇ ਵੀ ਕੀ ਕਰਾਂ? ਪਰ ਭੈਣ ਨੂੰ ਵੀ ਛੱਡ ਕੇ ਨਹੀਂ ਜਾ ਸਕਦੀ। ਇੱਕ ਇਹੀ ਤਾਂ ਹੈਗੀ ਹੈ ਜਿਹਨੇ ਮੈਨੂੰ ਹੁਣ ਤੱਕ ਸਾਂਭਿਆ। ਹੁਣ ਮੈਂ ਆਪਣੀ ਭੈਣ ਨੂੰ ਛੱਡ ਕੇ ਕਿਵੇਂ ਚਲ ਜਾਂ?
ਉਹ ਪ੍ਰਵੀਨ, ਹੋ ਗਈ ਤਿਆਰ?
ਮੈਂ ਤਾਂ ਹੋ ਗਈ ਤਿਆਰ। ਮੈਂ ਤੁਹਾਨੂੰ ਐ ਕਹਿੰਦੀ ਸੀ, ਮੈਨੂੰ ਅੱਡੇ ਤੱਕ ਛੱਡਿਓ।
ਉਹ ਤਾਂ ਮੈਂ ਛੱਡਿਆ ਆਉਣਾ, ਨਾਲੇ ਮਾੜੀ ਜਿਹੀ ਜਲਦੀ ਕਰ, ਮੈਂ ਫਿਰ ਇਹ ਤੋਂ ਬਾਅਦ ਆਫਿਸ ਜਾਣਾ ਹੈ।
ਗਈ ਹੈ ਨਹੀਂ, ਪਹਿਲਾਂ ਹੀ ਕਹਿਣ ਲੱਗੇ ਜਲਦੀ ਚੱਲ, ਜਲਦੀ ਚੱਲ। ਨਾਲੇ ਮੈਂ ਨਾ ਐਸ਼ ਨੂੰ ਸਾਰਾ ਕੰਮ ਸਮਝਾਤਾ, ਉਹ ਰੋਟੀ ਪਾਣੀ ਬਣਾ ਕੇ ਫੇਰ ਜਾਇਆ ਕਰੂਗੀ ਸੈਂਟਰ, ਟਾਈਮ ਸਿਰ ਖਾ ਲਿਆ ਕਰਿਓ।
ਨਾਲੇ ਭੂਆ ਕੋਲ ਤੈਨੂੰ ਕਿੰਨੇ ਕੁ ਦਿਨ ਲੱਗਣੇ ਆ? ਆਹ ਇੰਨੀ ਵੱਡੀ ਕਿੱਟ ਭਰ ਲਈ ਤੂੰ।
ਹਫ਼ਤਾ ਤਾਂ ਲੱਗ ਹੀ ਜਾਣਾ ਜੀ, ਭੂਆ ਜ਼ਿਆਦਾ ਬਿਮਾਰ ਆ।
ਨਾਲੇ ਭੂਆ ਕੋਲ ਹੀ ਨਾ ਬੈਠੀ ਰਹੀ, ਆਪਦੇ ਘਰ ਵੱਲ ਵੀ ਖਿਆਲ ਮਾਰ ਲਈ।
ਠੀਕ ਹੈ ਜੀ, ਹੁਣ ਮੈਨੂੰ ਛੱਡ ਕੇ ਆਉਂਗੇ ਤੁਸੀਂ ਕਿ ਮੈਂ ਚੱਲ ਜਾ ਤੁਰ ਕੇ?
ਆ ਜਾ, ਜਲਦੀ ਕਰ।
ਉਹੀ ਕਿਹਦੇ ਲੱਗ ਜਾਂਦੇ ਹੋਗੇ। ਤੁਸੀਂ ਤੁਸੀਂ ਕਿੱਧਰੋਂ?
ਅ, ਕੁਛ ਨਹੀਂ ਭੈਣੇ, ਮੈਂ ਤਾਂ ਨਾ ਦਵਾਈ ਲੈਣ ਗਈ ਸੀ।
ਦਵਾਈ? ਕਿਉਂ, ਦਵਾਈ ਨੂੰ ਕੀ ਹੋ ਗਿਆ?
ਉਹ ਕੁਛ ਨਹੀਂ, ਮੇਰੀ ਤਬੀਅਤ ਖਰਾਬ ਸੀਗੀ ਤਾਂ ਕਰਕੇ।
ਕਹਿੰਦੀ ਤਬੀਅਤ ਖਰਾਬ ਸੀ, ਕੁਛ ਤਾਂ ਹੋਇਆ ਹੀ ਹੋਣਾ।
ਦੀਦੀ, ਮੈਨੂੰ ਬੁਖਾਰ ਹੋਇਆ ਪਿਆ ਸੀਗਾ, ਬਸ ਤਾਂ ਹੀ ਕਰਕੇ ਮੈਂ ਦਵਾਈ ਲੈਣ ਗਈ ਸੀ।
ਅੱਛਾ, ਦਵਾਈ ਲਿਆਂਦੀ ਫਿਰ?
ਹਾਂਜੀ ਭੈਣੇ, ਭਾਜੀ ਕਹਿੰਦੇ ਸੀਗੇ ਮੈਂ ਲੈ ਜਾਨਾ, ਤੂੰ ਇਕੱਲੀ ਕਿੱਥੇ ਜਾਏਂਗੀ, ਬਸ ਇਹਨਾਂ ਨਾਲ ਹੀ ਗਈ ਸੀ ਦਵਾਈ ਲੈਣ।
ਚਲ ਵਧੀਆ ਕੀਤਾ, ਆਰਾਮ ਕਰ ਲਾ ਹੁਣ ਤੂੰ।
ਨਾਲੇ ਪ੍ਰਵੀਨ, ਤੂੰ ਕਦੋਂ ਆਈ ਸੀ?
ਮੈਨੂੰ ਤਾਂ ਘੰਟਾ ਹੋ ਗਿਆ ਆਈ ਨੂੰ। ਐਂ ਦੱਸੋ, ਖਾਣ ਨੂੰ ਬਣਾਵਾਂ ਕੁਛ ਤੁਹਾਡੇ ਲਈ?
ਬਸ ਪ੍ਰਵੀਨ।
ਨਹੀਂ ਨਹੀਂ ਭੈਣੇ, ਕੁਛ ਨਹੀਂ ਖਾਣਾ।
ਚਲ ਠੀਕ ਹੈ, ਆਰਾਮ ਕਰ ਲੈ। ਮੈਨੂੰ ਆ ਕੁੜੀ ਦੀ ਸਮਝ ਨਹੀਂ ਆਉਂਦੀ ਹੈਗੀ, ਇਹਨੂੰ ਦਿਨੋਂ ਦਿਨ ਹੋਈ ਕੀ ਜਾਂਦਾ। ਪਹਿਲਾਂ ਵਧੀਆ ਹੱਸਦੀ ਖੇਡਦੀ ਸੀ, ਹੁਣ ਪਤਾ ਨਹੀਂ।
ਉਹ ਸੱਚ ਸੱਚ ਦੱਸ ਦੇ, ਇਹ ਕਿਹਦਾ ਜਵਾਕ ਹੈ ਤੇ ਕਿਵੇਂ ਪ੍ਰੈਗਨੈਂਟ ਹੋਈਆਂ?
ਮੈਨੂੰ ਨਹੀਂ ਪਤਾ, ਤੇ ਮੈਨੂੰ ਇਕੱਲੇ ਛੱਡ ਦੇ, ਚੱਲ ਜਾ ਇੱਥੋਂ ਦੀ।
ਉਹ ਤੈਨੂੰ ਨਹੀਂ ਪਤਾ ਨਾ, ਹੋਰ ਤੇਰੀ ਮਾਂ ਨੂੰ ਪਤਾ ਹੈ। ਸਾਲੀਏ, ਮੈਨੂੰ ਤਾਂ ਟੱਚ ਨਹੀਂ ਕਰਨ ਦਿੰਦੀ ਸੀ, ਤੇ ਕੀ ਤੋਂ ਪਵਾ ਕੇ ਲਈ ਅੰਦਰ ਗੰਦ?
ਅਨਮੋਲ, ਤੈਨੂੰ ਕਿਹਾ ਨਾ ਮੈਨੂੰ ਕੁਝ ਨਹੀਂ ਪਤਾ, ਮੈਨੂੰ ਤੰਗ ਨਾ ਕਰ।
ਐਡੀ ਨਾ ਅਣਜਾਣ ਨਾ ਬਣ, ਪਤਾ ਤਾਂ ਤੈਨੂੰ ਸਾਰਾ ਕੁਝ ਹੀ ਹੈ। ਸੱਚ ਸੱਚ ਦੱਸ ਦੇ, ਕਿਹਦਾ ਜਵਾਕ ਚੱਕੀ ਫਿਰਦੀ ਆਂ ਅੰਦਰ?
ਪਲੀਜ਼ ਅਨਮੋਲ, ਚੱਲ ਜਾ ਇੱਥੋਂ ਦੀ, ਮੈਨੂੰ ਨਾ ਤੰਗ ਕਰ, ਤੇ ਮੈਨੂੰ ਨਹੀਂ ਪਤਾ ਇਹ ਸਭ ਕਿਵੇਂ ਹੋਇਆ।
ਤੇਰੇ ਕੋਲ ਨਾ ਸ਼ਾਮ ਤੱਕ ਦਾ ਟਾਈਮ ਹੈ, ਸ਼ਾਮ ਤੱਕ ਮੈਨੂੰ ਸਾਰੀ ਗੱਲ ਦੱਸ ਦੇ ਵੀ ਕਿਹਦਾ ਜਵਾਕ ਆ, ਨਹੀਂ ਤੇਰਾ ਉਹ ਹਸ਼ਰ ਕਰੂੰ ਤੂੰ ਸਾਰੀ ਜ਼ਿੰਦਗੀ ਯਾਦ ਰੱਖੇਂਗੀ। ਸੁਣ ਗਿਆ ਤੈਨੂੰ?
ਪਲੀਜ਼ ਜਾ ਇੱਥੋਂ ਦੀ, ਮੈਨੂੰ ਇਕੱਲੇ ਛੱਡ ਦੇ।
ਸ਼ਾਮ ਤੱਕ ਦਾ, ਸ਼ਾਮ ਤੱਕ ਦਾ ਟਾਈਮ ਆ ਤੇਰੇ ਕੋਲ।